ਰੱਖ ਪਿਆਰ ਹਮੇਸ਼ਾ ਨਾਲ ਸਾਡੇ, ਤੇਰੀ ਕਦਰ ਨਾ ਕਰੀਏ ਤਾਂ ਆਖੀਂ। ਅਸਾਂ ਮੰਜ਼ਲ ਦੇ ਹਰ ਮੋੜ ਉੱਤੇ ਤੇਰੀ ਖਬਰ ਨਾ ਕਰੀਏ ਤਾਂ ਆਖੀਂ। ਤੇ ਅਸਾਂ ਸੁੱਖ ਸਾਰੀ ਜ਼ਿੰਦਗੀ ਦੇ ਜੇ ਤੇਰੀ ਨਜ਼ਰ ਨਾ ਕਰੀਏ ਤਾਂ ਆਖੀਂ। ਤੂੰ ਹਟ ਹਟ ਕੇ ਜ਼ੁਲਮ ਕਰੀਂ, ਜੇ ਅਸਾਂ ਸਬਰ ਨਾ ਕਰੀਏ ਤਾਂ ਆਖੀਂ। ਤੇ ਤੂੰ ਦੋ ਕਦਮ ਸਾਡੇ ਨਾਲ ਚੱਲ ਤਾਂ ਸਹੀ, ਤੂੰ ਦੋ ਕਦਮ ਸਾਡੇ ਨਾਲ ਚੱਲ ਤਾਂ ਸਹੀ, ਜੇ ਅਸੀਂ ਪੂਰਾ ਸਫ਼ਰ ਨਾ ਕਰੀਏ ਤਾਂ ਆਖੀਂ। ਤੇ ਰੱਖ ਪਿਆਰ ਹਮੇਸ਼ਾ ਨਾਲ ਸਾਡੇ, ਤੇਰੀ ਕਦਰ ਨਾ ਕਰੀਏ ਤਾਂ ਆਖੀਂ, ਤੇਰੀ ਕਦਰ ਨਾ ਕਰੀਏ ਤਾਂ ਆਖੀਂ। ਅੰਦਰ ਹੋਵੇ ਘੁੱਪ ਹਨੇਰਾ ਤੇ ਬਾਹਰ ਦੀਵੇ ਬਾਲਾਂ ਮੈਂ, ਝਾੜੂ ਲਾਵਾਂ ਮਸਜਿਦ ਅੰਦਰ ਤੇ ਦਿਲ ਵਿੱਚ ਉੱਲੀ ਗਾਲਾਂ ਮੈਂ। ਇਲਮ ਰੱਖਾਂ ਗੁਲਾਫਾਂ ਦੇ ਵਿੱਚ ਤੇ ਇੱਜ਼ਤ ਲੋਕਾਂ ਦੀ ਉਛਾਲਾਂ ਮੈਂ। ਪੰਜ ਵੇਲੇ ਦੀ ਟੱਕਰ ਮਾਰਾਂ ਤੇ ਮਨ ਵਿੱਚ ਬੋਝ ਨੂੰ ਪਾਲਾਂ ਮੈਂ। ਤੇ ਬੇਈਮਾਨੀ ਵਿੱਚ ਦਿਨ ਲੰਘਾਏ, ਸੌ ਕੇ ਗੁਜ਼ਾਰੇ ਕਈ ਸਾਲਾਂ ਮੈਂ। ਤੇ ਦੱਸੋ ਕਿਹੜੀ ਕੀਤੀ ਕਮਾਈ, ਤੇ ਫਸਿਆ ਫਰੇਬੀ ਚਾਲਾਂ ਮੈਂ। ਤੇ ਅੰਦਰ ਹੋਵੇ ਘੁੱਪ ਹਨੇਰਾ, ਬਾਹਰ ਦੀਵੇ ਬਾਲਾਂ ਮੈਂ, ਬਾਹਰ ਦੀਵੇ ਬਾਲਾਂ ਮੈਂ। ਅਸੀਂ ਜੋਗੀ ਇਸ਼ਕ ਹਜ਼ੂਰ ਦੇ, ਸਾਡਾ ਬਹੁਤਾ ਔਖਾ ਜੋਗ। ਸਾਡੀ ਜਿੰਦ ਗਮਾਂ ਵਿੱਚ ਕੂਕਦੀ, ਸਾਨੂੰ ਲੱਗੇ ਡਾਢੇ ਰੋਗ। ਤੇ ਕਿਵੇਂ ਪੈਰੀਂ ਘੁੰਗਰੂ ਬੰਨ੍ਹੀਏ, ਸਾਨੂੰ ਨੱਚਣ ਦਾ ਨਹੀਂ ਚੱਜ। ਤੇ ਸਾਡਾ ਯਾਰ ਮਨਾ ਦੇ ਮੁਰਸ਼ਿਦਾ, ਤੂੰ ਰੱਖ ਲੈ ਸਾਡੀ ਲੱਜ। ਤੇ ਅਸੀਂ ਹਾਂ ਵਾਸੀ ਨਗਰ ਪ੍ਰੇਮ ਦੇ, ਸਾਡਾ ਮੁਲਕੋਂ ਦੂਰੋਂ ਦੇਸ਼। ਤੇ ਅਸੀਂ ਆਪਣੀ ਮੈਂ ਨੂੰ ਮਾਰਿਆ, ਅਸੀਂ ਜੋਗੀ ਬਦਲਿਆ ਭੇਸ। ਸਾਡੀ ਜ਼ਿੰਦਗੀ ਦਾ ਮੁੱਲ ਕੱਖ ਨਹੀਂ, ਸਾਡਾ ਸਭ ਕੁਝ ਸੋਹਣਾ ਯਾਰ। ਕਿਤੇ ਸੋਹਣੀ ਸੂਰਤ ਨੂੰ ਵੇਖ ਕੇ ਦਿੱਤਾ ਆਪਣਾ ਆਪ ਸੀ ਵਾਰ। ਤੇ ਸਾਨੂੰ ਚਾਹਤ ਉਹਦੇ ਮਿਲਣ ਦੀ, ਅਸੀਂ ਹੋਰ ਨਾ ਮੰਗਦੇ ਕੱਖ। ਤੇ ਅਸਾਂ ਹਰਦਮ ਰਹਿਣਾ ਯਾਰ ਦਾ, ਇੱਕ ਪਲ ਨਾ ਰਹਿਣਾ ਵੱਖ। ਤੇ ਅਸੀਂ ਜੋਗੀ ਇਸ਼ਕ ਹਜ਼ੂਰ ਦੇ, ਸਾਡਾ ਬਹੁਤਾ ਔਖਾ ਜੋਗ, ਸਾਡਾ ਬਹੁਤਾ ਔਖਾ ਜੋਗ।
ਦੁੱਖ ਦਰਦਾਂ ਦਾ ਤੋੜ ਵੀ ਕੋਈ ਨਹੀਂ, ਅੱਗ ਪਾਣੀ ਦਾ ਜੋੜ ਵੀ ਕੋਈ ਨਹੀਂ। ਚੰਗਾ ਹੋਵੇ ਤਾਂ ਇੱਕੋ ਕਾਫੀ ਬੁੱਲ੍ਹਿਆ, ਬਹੁਤੇ ਯਾਰਾਂ ਦੀ ਲੋੜ ਵੀ ਕੋਈ ਨਹੀਂ। ਸ਼ਾਲਾ ਕਿਸੇ ਤੇ ਨਾ ਆਵੇ ਕਦੀ ਮੰਦੇ ਹਾਲ ਗਰੀਬੀ ਦੇ, ਤੇ ਪਿੱਠ ਵਿਖਾ ਕੇ ਲੰਘ ਜਾਂਦੇ ਨੇ ਸੱਜਣ ਯਾਰ ਗਰੀਬੀ ਦੇ। ਤੇ ਖਾਲੀ ਸੁੱਕੀਆਂ ਗੱਲਾਂ ਕਰਦੇ ਨੇ ਜਿਹੜੇ ਅਸਲੋਂ ਕਮੀਨੇ ਹੁੰਦੇ ਨੇ, ਚੁੱਪ ਕਰਕੇ ਉਹ ਸਹਿੰਦੇ ਰਹਿੰਦੇ ਜਿਹੜੇ ਨਸਲੋਂ ਨਗੀਨੇ ਹੁੰਦੇ ਨੇ। ਤੇ ਮੈਂ ਚਿੱਟੀਆਂ ਫਰਜ਼ਾਂ ਲੱਭਦੀਆਂ, ਮੈਨੂੰ ਘੁੱਪ ਹਨੇਰੇ ਲੱਭਦੇ ਨੇ। ਮੈਨੂੰ ਦਿਲ ਦਾ ਮਹਿਰਮ ਕੋਈ ਨਾ ਲੱਭਿਆ, ਮੈਨੂੰ ਯਾਰ ਬਥੇਰੇ ਲੱਭਦੇ ਨੇ, ਮੈਨੂੰ ਯਾਰ ਬਥੇਰੇ ਲੱਭਦੇ ਨੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।